ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘੁਮਿਆਰਾ, ਘੁਮਿਆਰਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨੇੜੇ ਮੋਰਾਂ ਵਾਲੀ ਪਿੰਡ ਹੈ। ਇਹ ਤੋਂ ਬਿਨਾਂ ਦੂਜੇ ਪਾਸੇ ਮਿਸ਼ਰੀ ਵਾਲਾ, ਚੰਦ ਬਾਜਾ, ਇਹ ਵੀ ਪਿੰਡ ਇਹਦੇ ਨੇੜੇ ਦੇ ਹੈ। ਵੈਸੇ ਇੱਥੋਂ ਮੁੱਦਕੀ ਵੀ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਵੀ ਕਰ ਲੈਂਦੇ ਆ ਤੇ ਨਾਲ ਨੀਲੀ ਰਾਵੀ ਨਸਲ ਉੱਤੇ ਇਹਨਾਂ ਨੇ ਕਾਫੀ ਟਾਈਮ ਬਰੀਡਿੰਗ ਦਾ ਵੀ ਕੰਮ ਕੀਤਾ। ਕਈ ਮੇਲੇ ਦੁੱਧ ਚਵਾਈ ਦੇ ਜਾਂ ਬਰੀਡ ਮੁਕਾਬਲੇ ਬਾਈ ਹੋਰਾਂ ਨੇ ਜਿੱਤੇ ਤੇ ਲੜੇ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਵਿਕਰੀ ਵਾਲੇ ਦੋ ਨਗ ਆ ਦੋਸਤੋ, ਜਿਹਦੇ 'ਚ ਇਹ ਮੱਝ ਬਿਲਕੁਲ ਹੀ ਤਾਜ਼ੀ ਸੂਈ, ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ ਤੇ ਕੱਟੀ ਇਹਦੇ ਮੂਹਰੇ ਖੜੀ ਹੈ। ਸੋ ਇਹ ਤਾਜ਼ੀ ਸੂਈ ਵੀ ਮੱਝ ਤੁਹਾਨੂੰ ਦਿਖਾਉਣੀ ਹੈ। ਇਹ ਤੋਂ ਬਿਨਾਂ ਇੱਕ ਹੋਰ ਮੱਝ, ਦੁੱਧ ਵਾਲੇ ਪਸ਼ੂ ਦਾ ਢਾਂਚਾ ਜਿਹੜਾ ਉਹ ਵੱਖਰਾ ਹੁੰਦਾ ਆਮ ਮੱਝਾਂ ਨਾਲੋਂ, ਤਾਂ ਤੁਹਾਨੂੰ ਇਹਦਾ ਸਟਰਕਚਰ ਵੀ ਦੱਸਦਾ ਹੋਣਾ, ਕਿਉਂਕਿ ਬਹੁਤ ਚੰਗੇ ਦੁੱਧ ਵਾਲੀ ਮੱਝ ਬਾਈ ਜੀ ਦੱਸਦੇ ਆ। ਹਵਾਨੇ ਦੇ ਉੱਤੇ ਨਾੜਾਂ ਦੀ ਜਦੋਂ ਵੀ ਕਿਤੇ ਚੰਗਾ ਦੇਖਦੇ ਆ, ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ, ਇੱਥੋਂ ਵੀ ਜੱਜਮੈਂਟ ਹੁੰਦੀ ਹੋਊਗੀ। ਸਟਰਕਚਰ ਇਹਦਾ ਦੇਖ ਲਓ ਹੈ। ਇਹ ਦੋਸਤੋ ਮੱਝ ਦੇ ਜੇ ਆਪਾਂ ਗੱਲ ਕਰੀਏ ਤਾਂ ਪਿਛਲੇ ਪੈਰ ਵਾਈਟ ਹੈ, ਮੱਥੇ ਬੱਲ ਹੈ। ਬੱਚਾ ਵੀ ਇਹਦਾ ਤੁਹਾਨੂੰ ਦਿਖਾ ਦੂੰਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਆਓ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲਾਂ ਤੁਹਾਨੂੰ ਦੂਜੀ ਝੋਟੀ ਦਿਖਾ ਦਈਏ, ਉਸ ਤੋਂ ਬਾਅਦ ਚ ਇਹ ਮੱਝ ਬਾਰੇ ਗੱਲਬਾਤ ਕਰਾਂਗੇ। ਇਹ 2 ਨੰਬਰ ਤੇ ਤੁਹਾਨੂੰ ਦਿਖਾਉਣੀ ਹੈ। ਸ਼ੁਰੂਆਤ ਆਪਾਂ ਪਰਲੇ ਪਾਸੇ ਜਿਹੜੀ ਝੋਟੀ ਤਾਜ਼ੀ ਸੂਈ ਹੈ ਉੱਥੋਂ ਕਰਦੇ ਹਾਂ। ਬਲਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਕਰਨ ਬਾਈ, ਮੱਝਾਂ ਲਿਆ ਰਹੇ ਹੋ ਰੂਟੀਨ 'ਚ ਹੀ ਫਿਰ ਵਿਕਰੀ ਵਾਲੀਆਂ?
ਹਾਂਜੀ ਹਾਂਜੀ ਬਾਈ ਜੀ, ਹਾਂਜੀ ਲਿਆ ਰਹੇ।
ਜ਼ਿਆਦਾ ਮੱਝਾਂ ਹੀ ਲਿਆਉਣੇ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ ਬਾਈ, ਜ਼ਿਆਦਾ ਮੱਝਾਂ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਦੋ ਨਗ ਜਿਹੜੇ ਦਿਖਾਉਣੇ ਉਹਨਾਂ ਚੋਂ ਇਹ ਪਹਿਲੇ ਨੰਬਰ ਤੇ ਮੱਝ ਹੈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਪੀ?
ਇਹ ਪਹਿਲਾਂ ਝੋਟੀ ਸੂਈ ਹੈ ਜੀ। ਝੋਟੀ ਸੂਈ, ਹਾਂਜੀ ਹਾਂਜੀ ਹਾਂਜੀ।
ਪਹਿਲਾ ਸੂਆ ਸੂਈ ਹੈ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਅੱਜ 10 ਕੁ ਵਜੇ ਮੰਨ ਲਓ ਤਕਰੀਬਨ ਸੂਈ ਹੈ ਤੇ।
ਅੱਛਾ, ਅੱਜ ਹੀ ਸੂਈ ਹੈ।
ਹਾਂਜੀ ਹਾਂਜੀ, ਅੱਜ ਹੀ ਸੂਈ ਹੈ ਤੇ ਕੱਟੀ ਦਿੱਤੀ ਹੈ ਬਹੁਤ ਸੋਹਣੀ।
ਠੀਕ ਹੈ। ਬੱਚਾ ਇਹਨੇ ਕੱਟੀ ਦਿੱਤੀ ਹੈ ਬਾਈ?
ਇਹ ਵੀਰਾਂ ਵਾਲੇ ਖਣੀ ਕਿਹੜੇ ਨੰਬਰ ਦੱਸਿਆ ਮੈਨੂੰ, ਉਹ ਦੱਸ ਦਿਆਂਗੇ ਆਪਾਂ ਕਿਹੜਾ ਹੋਊਗਾ ਉਹਦੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਡਿਮਾਂਡ ਮੰਨ ਲਓ ਲੈਣ ਦੇਣ ਜਾਂ ਮੰਨ ਲਓ 1.10 ਆ ਹਨਾ।
1,10,000।
ਹਾਂਜੀ ਹਾਂਜੀ
ਠੀਕ ਹੈ। ਸੋ ਦੋਸਤੋ, ਇਹ ਪਹਿਲਾ ਸੂਆ ਮੱਝ ਸੂਈ ਹੈ, ਸੂਈ ਅੱਜ ਸਵੇਰ 10 ਵਜੇ ਆ, ਪੁੜਿਆਂ 'ਚ ਹਜੇ ਟੋਏ ਪੈਂਦੇ ਹੋਣਗੇ। ਤੇ ਕੱਟੀ ਤੁਸੀਂ ਨਾਲ ਦੇਖ ਲਓ। ਖੋਲ ਲਈਏ ਬਾਈ ਮੱਝ ਨੂੰ, ਤੋਰ ਕੇ ਤੁਹਾਨੂੰ ਝੋਟੀ ਦਿਖਾਉਣੇ ਆ।
ਹਾਂਜੀ।
ਹਵਾਨਾ ਚੰਗਾ ਤਿਆਰ ਆ ਤੇ ਪਹਿਲਣ ਪਸ਼ੂ ਟਾਈਮ ਲੈਂਦਾ ਹੁੰਦਾ ਪੂਰਾ ਹਵਾਨਾ ਨਖੇਰਨ ਵਾਸਤੇ, ਬਣਾਉਣ ਵਾਸਤੇ ਇੱਕ ਵਾਰ ਸੂਣ ਤੋਂ ਬਾਅਦ ਚ। ਬਿਲਕੁਲ ਗੁਲਾਬੀ ਚਮਕਦੀ ਅੱਖ, ਥਣਾਂ 'ਚ ਬਿੱਥੀ ਚੰਗੀ, ਹਵਾਨਾ ਹੁਣ ਤੁਸੀਂ ਦੇਖ ਲਓ ਇਸ ਟਾਈਮ ਦਾ। ਹਾਲਾਂਕਿ ਇਹ ਸਵੇਰ ਸੂਈ ਆ। ਤਾਂ ਬਲਕਰਨ ਬਾਈ, ਦੁੱਧ ਚੋਇਆ ਇਹਦਾ ਕੁਛ?
ਹਾਂ, ਬੱਚੇ ਨੂੰ ਪਿਆ ਬਈ, ਬੱਚੇ ਨੂੰ ਪਿਆਤਾ ਸੀ ਅਸੀਂ।
ਬੱਚੇ ਨੂੰ ਪਿਆਇਆ ਹੋਇਆ।
ਹਾਂਜੀ, ਮੰਨ ਲਓ ਥੋੜੀ ਰੈਲੀ ਕਰਤੀ ਸੀ, ਊਂ ਥੋੜਾ ਜਿਹਾ ਚੋਲਿਆ ਸੀ ਦੁੱਧ ਤੇ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ, ਬੱਚੇ ਨੂੰ ਦੁੱਧ ਪਿਆਇਆ ਹੋਇਆ, ਦਰਮਿਆਨੇ ਕੱਦ ਕਾਠ ਦੇ ਵਿੱਚ।
ਹਾਂ, ਬਾਕੀ ਠੰਡੀ ਬੜੀ ਇਹ ਵੀ ਪੂਰੀ ਝੋਟੀ ਵਧੀਆ।
ਠੀਕ ਹੈ।
ਹਾਂਜੀ
ਬਰੀਡ ਵਾਈਜ਼ ਵੀ ਦੋਸਤੋ ਚੰਗੀ ਦਿਸਦੀ ਹੈ, ਰੰਗ ਰੂਪ ਸੋਹਣਾ ਹੈ। ਨੀਲੀ ਰਾਵੀ ਦਾ ਸ਼ੌਂਕ ਜਿਹਨੇ ਪੂਰਾ ਕਰਨਾ ਹੈ ਤਾਂ ਨਾਲ ਬੱਚਾ ਕੱਟੀ ਹੈ। ਅਗਲੇ ਸੂਏ 'ਚ ਵੇਚ ਲਓਗੇ ਮੱਝ ਤਾਂ ਕੱਟੀ ਤੁਹਾਡੇ ਕੋਲ ਬਚ ਜੂਗੀ। ਬਾਕੀ ਜੇ ਜ਼ਿਆਦਾ ਟਾਈਮ ਤੁਸੀਂ ਰੱਖਣਾ ਚਾਹੋ, ਪਸ਼ੂ ਚੰਗਾ ਨਿਕਲ ਆਉਂਦਾ, ਤਾਂ ਫਿਰ ਤੁਸੀਂ ਇਹ ਤੋਂ ਬੱਚੇ ਨੀਲੀ ਰਾਵੀ ਦੇ ਲੈ ਸਕਦੇ ਹੋ। ਇਧਰੋਂ ਵੀ ਥਣਾਂ 'ਚ ਬਿੱਥੀ ਦੇਖੋ, ਅੱਖ ਮੂੰਹ ਮੱਥਾ ਬਹੁਤ ਸੋਹਣਾ, ਕੱਟੀ ਇਹਦੇ ਨਾਲ ਆ ਦੋਸਤੋ, ਮੈਂ ਇਹ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ। ਸੋ ਚੰਗੀ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ।
ਬਾਕੀ ਜੇਰ ਜੂਰ ਬਾਈ ਵਧੀਆ ਪੈ ਗਈ, ਵੀਡੀਓ ਆਪਣੇ ਕੋਲੇ ਬਣੀ ਹੋਈ ਹੈ ਸਾਰੀ।
ਠੀਕ ਹੈ, ਓਕੇ।
ਹਾਂਜੀ
ਸੋ ਬਾਈ ਇਹਦੀ ਮਾੜੀ ਪੂਛ ਫੜੀ, ਆਪਾਂ ਹਵਾਨਾ ਫੇਰ ਦਿਖਾਈਏ।
ਹਾਂਜੀ ਹਾਂਜੀ।
ਸੋ ਦੋਸਤੋ ਹੁਣ ਆਸੇ-ਪਾਸੇ ਨੂੰ ਜਾਂਦੀ ਦਾ ਮਾੜਾ ਹਵਾਨਾ ਦੇਖੋ, ਇਦਾਂ ਦਾ ਰੋਕਾ ਹਵਾਨੇ ਦਾ। 1,10,000 ਇਹਦਾ ਰੇਟ ਬਾਈ ਨੇ ਕੀਤਾ। ਮਾਨਤਾਨ ਭਰਾ ਜ਼ਰੂਰ ਕਰੂਗਾ ਜੇ ਕੋਈ ਵੀਰ ਆਉਂਦਾ। ਠੀਕ ਹੈ ਬਾਈ। ਸੋ ਇਹ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਮੱਝ ਮੈਂ ਜਿਵੇਂ ਪਹਿਲਾਂ ਦੱਸਿਆ ਸੀ ਵੀ ਇੱਕ ਚੰਗੇ ਦੁੱਧ ਵਾਲੀ ਮੱਝ ਬਾਈ ਕੋਲ ਵਿਕਰੀ ਵਾਲੀ ਹੈ। ਅਲੱਗਾ ਹੀ ਉੱਤੋਂ ਬਣਤਰ ਤੁਸੀਂ ਦੇਖ ਰਹੇ ਹੋਵੋਗੇ ਦੋਸਤੋ, ਤੁਹਾਨੂੰ ਵੱਖਰੀ ਦਿਸੂਗੀ, ਕਾਫੀ ਚੌੜੀ ਇਹ ਮੱਝ। ਤੇ ਇਧਰਲੇ ਪਾਸੇ ਵੀ ਨਾੜਾਂ ਹਵਾਨੇ ਤੇ ਬੜੀਆਂ ਚੰਗੀਆਂ, ਬਾਕੀ ਤੋਰ ਕੇ ਦਿਖਾਉਣੇ ਆ। ਬਲਕਰਨ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਤੀਜਾ ਰੀਜਨਲ ਸੂਆ ਸੂਈ ਹੈ ਮੱਝ।
ਤੀਜਾ ਸੂਆ।
ਹਾਂਜੀ।
ਦਿਨ ਅੱਜ ਇਹਨੂੰ ਠੀਕ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ 11 ਕੁ 12 ਦਿਨ ਹੋ ਗਏ ਅੱਜ।
11-12 ਦਿਨ ਹੋ ਗਏ ਅੱਜ ਸੂਈ ਨੂੰ।
ਹਾਂਜੀ ਹਾਂਜੀ ਬਿਲਕੁਲ।
ਹੁਣ ਦੁੱਧ ਕੰਡੇ ਤੋਲ ਵਾਲਾ ਕਿੰਨਾ ਹੋਊਗਾ?
ਬਾਈ 16 ਕਿਲੋ ਕੰਡੇ ਤੋਂ ਹਾਂਜੀ।
16 ਕਿਲੋ ਕੰਡੇ ਤੋਲ ਕੇ ਲੈ ਸਕਦਾ ਕੋਈ ਬੰਦਾ?
ਮੈਂ ਨਾ ਬਾਈ ਜੀ ਇੱਕ ਤਾਂ ਹੁੰਦਾ ਨਾ, ਦੇਖੋ ਗਾਹਕ ਕਈ ਸੋਚਦੇ ਵੀ ਚੱਲ ਯਾਰ 16 ਕਿਹਾ ਤੇ ਚੱਲ 13 14 ਤਾਂ ਹੋਊਗਾ, ਆਪਾਂ ਜਿਹੜਾ ਕਹਿ ਤਾ ਉਹ ਤੋਲ ਕੇ ਦੇਵਾਂਗੇ ਹਨਾ।
ਹਾਂ ਠੀਕ ਹੈ ਬਾਈ, ਠੀਕ ਹੈ। ਅੱਛਾ, ਹਜੇ ਮੈਲੇ ਤੋਂ ਤੁਰੀ ਕਿ ਨਹੀਂ ਹਜੇ?
ਮੈਲੇ ਕੱਲ੍ਹ ਦਾ ਹੀ ਲੱਗੀ ਪਈ ਸਿੱਟਣ।
ਠੀਕ ਹੈ। ਅੱਛਾ ਕੀ
ਹਾਂਜੀ ਹਾਂਜੀ, ਕੱਲ੍ਹ ਹੀ ਸਟਾਰਟ ਕੀਤੀ ਹੈ। ਬਾਕੀ ਠੰਡੀ ਬਹੁਤ ਆ। ਮੈਂ ਵੀ ਮੰਨ ਲਓ ਉਹਨਾਂ ਦੇ ਮਾਲਕ ਨੇ ਮੈਨੂੰ ਇਹ ਕਿਹਾ ਵੀ ਇੱਕ ਮਹੀਨਾ ਬੱਚੇ ਦੇ ਚੋ ਕੇ ਮੁੜ ਕੇ ਭਾਵੇਂ ਥਾਪੀ ਮਾਰ ਕੇ ਬਹਿ ਜਾਓ, ਐ ਨਹੀਂ ਵੀ ਗੱਲ ਆ ਵੀ ਬੱਚਾ ਹੀ ਤੇ ਮਿਲਣਾ, ਥਾਪੀ ਮਾਰ ਕੇ ਪਸਮ ਆਉਂਦੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਬਈ ਫੋਨ ਤੇ ਹੀ ਕਰ ਲਾਂਗੇ ਨਾ।
ਇਹਦਾ ਰੇਟ ਫੋਨ ਤੇ ਹੋਊਗਾ।
ਹਾਂਜੀ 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 ਜ਼ਰੂਰ, ਭਾਵੇਂ ਆਪਣੇ ਘਰੇ ਚਾਰ ਡੰਗ ਬੰਦਾ ਚੋਲੇ ਦੁੱਧ ਤੋਲਾ ਦਿਆਂਗੇ।
ਖੁੱਲ ਗਏ ਨੂੰ? ਠੀਕ ਹੈ ਸਰ, ਠੀਕ ਠੀਕ ਹੈ, ਓਕੇ। ਸੋ ਦੋਸਤੋ ਦੁੱਧ ਦੀ ਇੱਥੋਂ ਬਾਈ ਕਹਿੰਦਾ ਵੀ ਗਾਰੰਟੀ ਹੈ, ਭਾਵੇਂ 4 ਟਾਈਮ ਚੋਲੋ, ਉਹ ਤੁਸੀਂ ਹਿੰਮਤ ਕਰੋਗੇ। ਹਵਾਨੇ ਤੇ ਇੱਧਰ ਵੀ ਨਾੜਾਂ ਬੜੀਆਂ ਚੰਗੀਆਂ, ਕੱਦ ਕਾਠ ਚੰਗਾ ਹੈ, ਬਰੀਡਿੰਗ ਤੇ ਵੀ ਕੰਮ ਕਰ ਸਕਦੇ ਹੋ, ਵਧੀਆ ਬੱਚੇ ਦੇਊਗੀ ਮੱਝ ਇਹ। ਬਾਕੀ ਜਿਹੜਾ ਭਰਾ ਪਸੰਦ ਕਰੇ, ਪੈਸੇ ਰਕਮ ਜਿਹੜੀ ਉਹ ਚੰਗੀ ਲੱਗਦੀ ਹੈ ਅੱਜ ਦੇ ਟਾਈਮ 'ਚ ਚੰਗੇ ਪਸ਼ੂ ਤੇ। ਸਮਝ ਤੁਹਾਡੀ ਕੰਮ ਕਰੂਗੀ, ਪਰ ਪਸ਼ੂ ਤੁਹਾਨੂੰ ਜਦੋਂ ਕੋਈ ਚੰਗਾ ਦਿਖਾਈਦਾ ਉਦੋਂ ਆਪਦਾ ਮਨ ਖੁਸ਼ ਹੁੰਦਾ ਹੈ। ਤੇ ਕੋਸ਼ਿਸ਼ ਇਹ ਰਹਿੰਦੀ ਹੈ ਵੀ ਇੱਦਾਂ ਦੀਆਂ ਮੱਝਾਂ ਜੇ ਕੋਈ ਭਰਾ ਖਰੀਦਣੀਆਂ ਚਾਹੁੰਦਾ ਉਹਨੂੰ ਲੱਭ ਕੇ ਦਿਖਾਉਂਦੇ ਰਹੀਏ। ਸੋਹਣੇ ਸਟਰਕਚਰ ਦੀ ਮੱਝ ਦੋਸਤੋ, ਖੁੱਲ੍ਹਾ ਡੁੱਲਾ ਉੱਤੋਂ ਢਾਂਚਾ ਹੈ, ਅਗਾੜੀ ਬਹੁਤ ਚੰਗੀ ਦਿਸਦੀ ਹੈ, ਪਛਾਣ ਨੂੰ ਵੀ ਹਵਾਨਾ ਚੰਗਾ, ਸਿੰਗ ਦਾ ਕੁੰਡਾ, ਬੱਚਾ ਇਹਦੇ ਨਾਲ ਕੱਟਾ ਇਸ ਵਾਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਮਾਰਕਿੰਗ ਪ੍ਰੋਪਰ ਹੈ, ਟੇਢੇ ਕੱਟ ਵਾਲਾ। ਬਲਕਰਨ ਇਹਦੇ ਕੱਟੇ ਦਾ ਕੁਛ ਪਤਾ ਕਿਹੜੇ ਸੀਮਨ ਦਾ?
ਇਹ 507 ਦਾ ਹੈ ਸ਼ਾਇਦ।
507 ਦਾ। ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ 507 ਨੰਬਰ ਬੁੱਲ ਆ ਜਿਹੜਾ ਨਾਭੇ ਦੇ ਵਿੱਚ ਸੀਗਾ, ਮੇਰੇ ਖਿਆਲ 'ਚ ਹੁਣ ਯੂਨੀਵਰਸਿਟੀ ਕੋਲ ਆ ਸ਼ਾਇਦ, ਕਿ ਅੱਗੇ ਚਲਾ ਗਿਆ?
ਨਹੀਂ ਇੱਥੇ ਹੈ ਆਪਣੇ ਗੜਵਾਸੂ ਕੋਲੇ, ਲੁਧਿਆਣਾ PAU ਕੋਲੇ।
ਗੜਵਾਸੂ ਕੋਲ ਹੈ। ਠੀਕ ਹੈ।
ਹਾਂਜੀ
ਸੋ ਦੋਸਤੋ ਲੁਧਿਆਣਾ ਯੂਨੀਵਰਸਿਟੀ 'ਚ ਇਸ ਟਾਈਮ ਉਹ ਬੁੱਲ ਹੈਗਾ। ਬਈ ਬਲਕਰਨ ਇਹਨੂੰ ਥੋੜਾ ਲੰਬਾ ਤੋਰਨਾ ਹੈ, ਐਂ ਨੂੰ ਲੈ ਚੱਲ ਗਏ ਜਾਂ ਤਾਂ ਸੋ ਹੋਰ ਤੋਰਦੇ ਹਾਂ ਦੋਸਤੋ।
ਆ ਬੇਟਾ ਲੈ ਚੱਲਦੇ ਹਾਂ।
ਮੱਝ ਦਾ ਹਵਾਨਾ ਤੁਹਾਨੂੰ ਕਲੀਅਰ ਦਿਸੇ, ਸੀਲ ਸ਼ਰੀਫ ਵੀ ਫੁੱਲ ਹੈ, ਜਿਹਨੇ ਇੱਕ ਦੋ ਨਾਗ ਰੱਖਣੇ ਆ ਤਾਂ ਉਹਦੇ ਲਈ ਬਹੁਤ ਵਧੀਆ ਮੱਝ ਹੈ, ਠੰਡੇ ਸੁਭਾਅ ਦੀ ਰਹੂਗੀ। ਹਵਾਨਾ ਅੱਗੋਂ ਵੀ ਚੰਗਾ, ਥਣ ਸੋਹਣੇ ਆ, ਨਾ ਤਾਂ ਲੰਬਾ ਥਣ ਹੈ ਤੇ ਨਾ ਛੋਟਾ। ਸਟਰਕਚਰ ਉੱਤੋਂ ਤੁਸੀਂ ਦੇਖੋ ਮੱਝ ਦਾ, ਇਸ ਸਾਈਡ ਤੋਂ ਵੀ ਤੁਸੀਂ ਨਾੜਾਂ ਹਵਾਨੇ ਤੇ ਦੇਖ ਲਓ ਜੀ। ਸੀਲ ਤਾਂ ਇੰਨੀ ਕੁ ਦੋਸਤੋ, ਭਾਵੇਂ ਜਮਾਂ ਨੇੜੇ ਬਹਿ ਜਾਓ ਇਹਦੇ ਓਪਰਾ ਤੇ ਮੰਨਦੀ ਨਹੀਂ ਕਰਮਾਂ ਵਾਲੀ। ਸੋਹਣੇ ਥਣ ਚਾਰੇ ਇੱਕੋ ਜਿਹੇ ਸਾਈਜ਼ ਦੇ ਆ। ਹੋਰ ਅੱਗੇ ਨੂੰ ਤੋਰੀਂ, ਦੂਜੇ ਪਾਸੇ ਨੂੰ ਦਿਖਾ ਦਈਏ। ਸੋ ਢਾਂਚਾ ਤੁਸੀਂ ਫੇਰ ਦੇਖੋ। ਘੁਮਾ ਲਈ ਬਲਕਰਨ ਬਈ ਇੱਧਰ ਨੂੰ, ਇੱਥੇ ਰੁਕ। ਸੋ ਵੈਸੇ ਤਾਂ ਇਹਨੂੰ ਜਿੱਥੇ ਮਰਜ਼ੀ ਠੱਲ ਲਓ। ਸੋ ਇਧਰੋਂ ਵੀ ਤੁਸੀਂ ਹਵਾਨੇ ਤੇ ਨਾੜਾਂ ਦੇਖ ਸਕਦੇ ਹੋ। ਸੋ ਬਿਲਕੁਲ ਖਾਲੀ ਥਣ ਨਜ਼ਰ ਆਉਂਦੇ ਹੋਣਗੇ, ਇਹ ਨਹੀਂ ਗੱਲ ਵੀ ਕੋਈ ਮਿਲਕਿੰਗ ਲੇਟ ਹੋਊਗੀ। ਹਾਲਾਂਕਿ 6 ਵਜ ਚੱਲੇ ਆ ਵੀਡੀਓ ਬਣਾਉਂਦੇ ਨੂੰ, ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ। ਤੋਰ ਦੇ ਬਾਈ। ਸੋ ਇਹ ਦੋ ਮੱਝਾਂ ਦੋਸਤੋ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਬਾਈ ਬਲਕਰਨ ਦੇ ਕੋਲੋਂ ਦਿਖਾਉਣੀਆਂ ਸੀ, ਜਿਹੜੀਆਂ ਵਿਕਰੀ ਵਾਸਤੇ ਆਈਆਂ ਹੋਈਆਂ। ਸੋ ਤੁਸੀਂ ਜਿਹੜਾ ਪਸ਼ੂ ਇਹਨਾਂ ਚੋਂ ਖਰੀਦਣਾ ਚਾਹੋ ਤਾਂ ਆ ਕੇ ਦੇਖੋ, ਕਰੋ ਤਸੱਲੀ। ਇਹ ਕੱਟਾ ਇਸ ਮੱਝ ਦੇ ਨਾਲ ਹੈ, ਚੰਗੇ ਸਟਰਕਚਰ ਦੀ ਇਹ ਮੱਝ। ਬਲਕਰਨ ਪੂਛ ਫੜੀ ਬਈ ਇਹਦੀ ਵੀ। ਹੁਣ ਤੁਸੀਂ ਹਵਾਨਾ ਫੇਰ ਦੇਖੋ, ਮਾੜਾ ਜਿਹਾ ਹਿਲਾ ਦੀ ਬਈ ਹਵਾਨਾ।
ਹੁਣ ਪਤਾ।
ਸੋ ਦੋਸਤੋ ਹਜੇ ਸਪੇਸ ਹਵਾਨੇ 'ਚ ਫੁੱਲ ਪਈ ਹੈ, ਪੂਰਾ ਵੱਡਾ ਹਵਾਨਾ ਹੈ।
ਪਿੱਛੇ ਪਿੱਛੇ ਪਿੱਛੇ।
ਪਿਛਾਂਹ ਨੂੰ ਵੀ ਹਵਾਨਾ ਚੰਗਾ ਹੈ, ਅੱਗੇ ਨੂੰ ਵੀ ਹਵਾਨਾ ਚੰਗਾ ਹੈ। ਬਾਕੀ ਦੁੱਧ ਬੜਾ ਚੰਗਾ ਬਾਈ ਦੱਸ ਰਿਹਾ ਇਸ ਟਾਈਮ ਜਿਹੜਾ ਹਾਜ਼ਰ ਹੈ। ਛੱਡ ਦਿਓ ਬਾਈ। ਸੋ ਇਹ ਮੱਝ ਤੇ ਇਹ ਤੋਂ ਬਿਨਾ ਇੱਕ ਹੋਰ ਮੱਝ ਜਿਹੜੀ ਇੱਧਰ ਖੜੀ ਹੈ। ਬਲਕਰਨ, ਇੱਕ ਘਰ ਦੀ ਮੱਝ ਵੀ ਖੜੀ ਹੈ ਬਾਈ, ਪਰਾਂ ਡਰਾਈ ਹੈ ਇਹ।
ਇਹ ਬਈ ਜੇ ਕੋਈ ਸੱਜਣ ਰੱਖਣ ਦਾ ਚਾਹਵਾਨ ਹੈ ਨਾ, ਤੇ ਇਹ ਵੀ ਆਪਾਂ ਸ਼ਾਦੀ ਕਰ ਦਾਂਗੇ ਇਹਦੀ।
ਦੇ ਦਿਆਂਗੇ। ਇਹ ਹੁਣ ਗੱਭਣ ਹੈ ਜਾਂ ਨਹੀਂ?
ਨਹੀਂ ਬਾਈ, ਗੱਭਣ ਨਹੀਂ।
ਗੱਭਣ ਨਹੀਂ।
ਹਾਂਜੀ।
ਜੇ ਕੋਈ ਆਪ ਮਿਹਨਤ ਕਰਨੀ ਚਾਹੁੰਦਾ।
ਕਰਨਾ ਚਾਹੁੰਦਾ ਤਾਂ ਕੋਈ ਕਰਮ ਵਾਲੀ ਕੇ ਚੰਗੇ ਥਾਂ ਜਾ ਵੜੇ ਹਨਾ।
ਠੀਕ ਹੈ, ਠੀਕ ਹੈ। ਸੋ ਦੋਸਤੋ
ਤੇ ਆਪਾਂ ਨੂੰ ਤਾਂ ਬਥੇਰਾ ਕਰਮ ਵਾਲੀ ਨੇ ਬਹੁਤ ਮੰਨ ਲਓ ਦੁੱਧ ਵੀ ਦਿੱਤਾ ਨਾ।
ਇਹਦਾ ਦੁੱਧ ਮੇਲੇ ਦਾ ਰਿਕਾਰਡ ਕੀ ਰਿਹਾ?
ਤੇ ਮੇਲੇ ਦਾ 20 ਪਲੱਸ ਦਾ ਬਾਈ, ਮੇਲੇ 'ਚ ਦਿੱਤਾ ਬਿਲਕੁਲ।
20 ਪਲੱਸ ਮੇਲੇ 'ਚ ਦਿੰਦੀ ਰਹੀ। ਸੋ ਦੋਸਤੋ ਮੇਲਿਆਂ ਦੇ ਵਿੱਚ ਚੰਗਾ ਦੁੱਧ ਇਸ ਮੱਝ ਨੇ ਦਿੱਤਾ ਹੈ। ਇਸ ਟਾਈਮ ਇਹ ਗੱਭਣ ਨਹੀਂ ਹੈ ਤੇ ਦੁੱਧੋਂ ਵੀ ਡਰਾਈ ਦਿਸਦੀ ਹੈ ਜੀ।
ਬਾਕੀ ਜਗਜੀਤ, ਪਹਿਲੇ ਸੂਏ ਪਹਿਲਣ ਨੇ 15 ਸ਼ਾਇਦ ਕਿ 16 ਕਿਲੋ ਪਹਿਲੇ ਮੇਲੇ ਦੇ ਵਿੱਚ ਦਿਖਾਇਆ ਇਹ 'ਚ ਮੈਂ ਨਹੀਂ ਦੁੱਧ।
ਠੀਕ ਹੈ। ਅੱਛਾ, ਉਹ ਅੰਦਰੋਂ ਤਾਂ ਕੋਈ ਨੁਕਸ ਤਾਂ ਨਹੀਂ ਹੈ ਇਹਦੇ?
ਨੁਕਸ ਤਾਂ ਕੋਈ ਨਹੀਂ, ਪਤਾ ਨਹੀਂ ਆਪਣੀ ਕਿਸਮਤ 'ਚ ਫਰਕ ਆ ਕਿ ਇਹਦੇ ਵਿਚਾਰੀ ਦੇ ਕੋਈ ਹਨਾ, ਉਹ ਦਿੱਕਤ ਆ ਕੋਈ।
ਠੀਕ ਹੈ। ਸੋ ਦੋਸਤੋ ਜੇ ਕੋਈ ਵੀਰ ਲਿਜਾਣੀ ਚਾਹੁੰਦਾ, ਭਾਵੇਂ ਟੈਸਟ ਕੋਈ ਕਰਾਉਣ ਦੀ ਲੋੜ ਲੱਗਦੀ ਉਹ ਵੀ ਕਰਵਾ ਲਿਓ। ਗੱਲਬਾਤ ਤੁਸੀਂ ਸਿੱਧੀ ਬਾਈ ਨਾਲ ਹੀ ਕਰੋਗੇ, ਮੈਂ ਤੁਹਾਨੂੰ ਸਿਰਫ ਵੀਡੀਓ 'ਚ ਦੱਸਣਾ ਸੀਗਾ। ਸੋ ਇਹ ਦੋਸਤੋ ਦੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਦੋਨਾਂ ਬਾਰੇ ਤੁਹਾਨੂੰ ਡਿਟੇਲ ਦੱਸਤੀ ਹੈ, ਬਾਕੀ ਤਸੱਲੀ ਤੁਸੀਂ ਕਰੋਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।